ਸਰ, ਤੁਸੀਂ ਪੰਨੀ ਵਾਲਾ ਫੱਤਾ ਚੌਕੀ ਦੇ ਵਿੱਚ ਇੰਚਾਰਜ ਆਏ ਹੋ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਅਸੀਂ ਮੁਬਾਰਕਾਂ ਦਿੰਦੇ ਹਾਂ ਵੀ ਤੁਸੀਂ ਪੰਨੀ ਵਾਲਾ ਫੱਤਾ ਦਾ ਅੱਜ ਇੰਚਾਰਜ ਸੰਭਾਲਿਆ। ਹੁਣ ਅਸੀਂ ਤੁਹਾਨੂੰ ਇੱਕ ਦੋ ਕੁਐਸਚਨ ਪੁੱਛਦੇ ਹਾਂ। ਸਰ, ਜਿਹੜਾ ਪੰਨੀ ਵਾਲਾ ਫੱਤਾ ਦੇ ਵਿੱਚ ਪਿੰਡ ਚੌਕੀ 'ਚ ਪੈਂਦੇ ਆ, ਉੱਥੇ ਕ੍ਰਾਈਮ ਬੜਾ ਹੈ, ਕਿਉਂਕਿ ਇੱਕ ਰਾਤ ਦਿਨ ਲੁੱਟਾਂ ਖੋਹਾਂ ਹੋਈ ਜਾਂਦੀਆਂ, ਲੋਕ ਮਾਰੀ ਜਾਂਦੇ ਆ। ਹੁਣ ਆਹ ਰੱਤੇ ਟਿੱਬੇ ਦੀ ਘਟਨਾ ਤੁਹਾਡੇ ਸਾਹਮਣੇ ਹੀ ਹੈ, ਦਿਨ ਦਿਹਾੜੇ ਗੋਲੀਆਂ ਮਾਰ ਕੇ ਮਾਰ ਗਿਆ। ਇਸ ਤਰ੍ਹਾਂ ਮਤਲਬ ਇੱਥੇ ਮ, ਪੰਨੀ ਵਾਲੇ ਦੇ ਵੀ ਕੁਛ ਮੁੰਡੇ ਜਾਂ ਪਾਸੇ ਆਸੇ ਦੇ ਆ, ਜਿਹੜੇ ਅੱਡੇ ਤੇ ਜਾ ਕੇ ਚੋਰੀਆਂ ਕਰਦੇ ਆ, ਘਰਾਂ 'ਚ ਚੋਰੀਆਂ ਕਰਦੇ ਆ। ਤੁਸੀਂ ਇਹਦੇ ਤੇ ਕਿਵੇਂ ਕਾਬੂ ਪਾਓਗੇ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਦੀ ਹਦਾਇਤਾਂ ਅਨੁਸਾਰ ਅਸੀਂ ਜਿਹੜੇ ਕ੍ਰਿਮੀਨਲ ਵਿਅਕਤੀਆਂ ਨੂੰ ਅਤੇ ਨਸ਼ਾ ਡਰੱਗ ਦੇ ਸੰਬੰਧ ਵਿੱਚ ਸਾਰੇ ਇਹ ਤੇ ਸ਼ਿਕੰਜਾ ਕਸਿਆ। ਹੁਣ ਇਹਦੇ ਸਰਚ ਆਪਰੇਸ਼ਨ ਚੱਲ ਰਹੇ ਆ ਸਾਡੇ ਦਿਨੋਂ ਦਿਨ। ਜਿਹੜੇ ਵੀ ਮਾੜੇ ਅਨਸਰ ਹੈ, ਇਹਨਾਂ ਨੂੰ ਸਾਰਿਆਂ ਨੂੰ ਚੁੱਕ ਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਦੇਣਾ। ਇਹਨਾਂ ਨੂੰ ਚਾਹੀਦਾ ਕਿ ਸਾਡੇ ਪਹਿਲਾਂ ਇਸ ਕੰਮ ਦੀ ਬਜਾਏ ਜੇਲ੍ਹ 'ਚ ਜਾਣ ਤੋਂ ਆਪਣੇ ਆਪ ਜਾਂ ਤਾਂ ਇਹ ਜਗ੍ਹਾ ਛੱਡ ਜਾਣ ਤੇ ਜਾਂ ਇਹ ਕੰਮ ਨੂੰ ਆਪਣਾ ਬੰਦ ਕਰ ਦੇਣ। ਜੋ ਵਾਰਦਾਤ ਬਾਰੇ ਗੱਲ ਆਈ ਹੈ, ਇਹ ਇਸ ਬਾਰੇ ਵੀ ਸੀਸੀਟੀਵੀ ਕੈਮਰੇ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ। ਜਿਵੇਂ ਜਿਵੇਂ ਸਾਨੂੰ ਅੱਗੇ ਅੱਗੇ ਇਹਦੇ ਬਾਰੇ ਕੋਈ ਪਤਾ ਲੱਗ ਰਿਹਾ, ਅਸੀਂ ਜਲਦੀ ਹੀ ਇਹ ਦੋਸ਼ੀਆਂ ਦਾ ਪਤਾ ਕਰਕੇ ਗ੍ਰਿਫਤਾਰ ਕਰ ਲਵਾਂਗੇ।
ਸਰ, ਇੱਕ ਨਸ਼ਾ ਬੜਾ ਵੱਧ ਚੁੱਕਿਆ, ਖਾਸ ਤੌਰ ਤੇ ਚਿੱਟਾ। ਗੁਆਂਢੀ ਪਿੰਡ ਮਿੱਡਾ ਹੈ, ਇੱਥੇ ਅਜੇ ਤੱਕ ਵੀ ਚਿੱਟਾ ਚੱਲ ਰਿਹਾ, ਜਿੰਨਾ ਮਰਜ਼ੀ ਲੈ ਲਓ। ਹੋਰ ਵੀ ਨਸ਼ੇ ਇੱਥੇ ਵਿਕਦੇ ਆ ਤੇ ਮੈਡੀਕਲ ਸਟੋਰਾਂ ਵਾਲੇ ਵੀ ਕੋਈ ਭਾਵੇਂ ਬਚਾ ਹੋਵੇ ਨਹੀਂ, ਇਹ ਵੀ ਜਿਹੜੇ ਆ ਪਰਾਗਾ ਪਰੂਗਾ ਕੈਪਸੂਲ ਹੈ, ਇਹ ਦੇਈ ਜਾਂਦੇ ਆ। ਇਹਨਾਂ ਨੂੰ ਤੁਸੀਂ ਬੰਦ ਕਰਾਉਣ ਤੇ ਕੀ ਕੋਸ਼ਿਸ਼ ਕਰੋਗੇ?
ਅਸੀਂ ਇਹਦੇ ਬਕਾਇਦਾ ਇਹਦੇ ਬਾਰੇ ਵੱਖ-ਵੱਖ ਟੀਮਾਂ ਤਿਆਰ ਕਰ ਲਈਆਂ। ਅਸੀਂ ਆਪਣੇ ਖੁਫੀਆ ਤੌਰ ਤੇ ਵੀ ਇਹਨਾਂ ਬਾਰੇ ਪਤਾ ਕਰਾਂਗੇ। ਜਿਸ ਤਰ੍ਹਾਂ ਵੀ ਕੋਸ਼ਿਸ਼ ਹੋਊਗੀ, ਹਰ ਤਰ੍ਹਾਂ ਦੀ ਕੋਸ਼ਿਸ਼ ਕਰਕੇ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਦੇ ਕ੍ਰਾਈਮ ਕਰ ਨਹੀਂ ਦੇਵਾਂਗੇ ਤੇ ਜਲਦੀ ਤੋਂ ਜਲਦੀ ਜਾਂ ਤਾਂ ਗ੍ਰਿਫਤਾਰ ਕਰਾਂਗੇ ਜਾਂ ਆਪਣੇ ਆਪ ਛੱਡ ਜਾਣਗੇ।
ਜਿਹੜੇ ਇਹ ਕ੍ਰਿਮੀਨਲ ਬੰਦੇ ਹੁੰਦੇ ਆ, ਇਹ ਜ਼ਿਆਦਾਤਰ ਰਾਤ ਨੂੰ ਵਾਕੇ ਕਰਦੇ ਆ। ਵੀ ਕੀ ਤੁਸੀਂ ਰਾਤ ਨੂੰ ਵੀ ਗਸ਼ਤ ਕਰਦੇ ਹੋ ਕਿ ਤੁਸੀਂ ਸਿਰਫ ਦਿਨ ਵੇਲੇ ਹੀ ਗਸ਼ਤ ਕਰਦੇ ਹੋ? ਵੀ ਰਾਤ ਨੂੰ ਵੀ ਇਹ ਜ਼ਿਆਦਾਤਰ ਇਹ ਸਾਰਾ ਰਾਤ ਦਾ ਹੀ ਕਾਲੀਆਂ ਰਾਤਾਂ ਦਾ ਰਹਿੰਦੇ ਆ।
ਮੈਂ ਖੁਦ ਵੀ ਰਾਤ ਵੀ ਇਹਦੇ ਬਾਰੇ ਅਸੀਂ ਗਸ਼ਤ ਅਹ, ਜਾਰੀ ਰੱਖੀ ਸੀ ਤੇ ਅੱਗੇ ਤੋਂ ਵੀ ਅਸੀਂ ਅਹ, ਵੱਖ-ਵੱਖ ਟੀਮਾਂ ਬਣਾ ਕੇ ਇਹਦੀ ਅਹ, ਗਸ਼ਤ ਜਾਰੀ ਰੱਖਾਂਗੇ।
ਸਰ, ਜਿਵੇਂ ਇੱਥੇ ਪਿੰਡ ਪੰਨੀ ਵਾਲਾ ਫੱਤਾ ਆਪਣੇ ਬੱਸ ਸਟੈਂਡ ਚੌਂਕ ਬਣਿਆ ਹੋਇਆ ਹੈ, ਟ੍ਰੈਫਿਕ ਦੀ ਬਹੁਤ ਇੱਥੇ ਸਮੱਸਿਆ ਆਉਂਦੀ ਹੈ। ਇੱਥੇ ਟ੍ਰੈਫਿਕ ਪੁਲਿਸ ਨਾ ਹੋਣ ਕਰਕੇ ਇੱਥੇ ਜੋ ਧੱਜੀਆਂ ਉਡਾ ਰਹੀਆਂ ਜਾ ਰਹੀਆਂ ਪ੍ਰਸ਼ਾਸਨ ਦੀਆਂ, ਤੇ ਤੁਸੀਂ ਕੀ ਇਸ ਬਾਰੇ ਕਾਰਵਾਈ ਕਰੋਗੇ ਟ੍ਰੈਫਿਕ ਜਿਹੜੇ ਕਰ ਰਹੇ ਹੋ?
ਦੇਖੋ, ਸਾਡੇ ਧਿਆਨ 'ਚ ਆ ਗਿਆ, ਇਹਦੇ ਬਾਰੇ ਅਸੀਂ ਕੋਸ਼ਿਸ਼ ਕਰਾਂਗੇ, ਕੋਈ ਨਾ ਕੋਈ ਮੁਲਾਜ਼ਮਾਂ ਦੀ ਵਿਵਸਥਾ ਕਰਾਂਗੇ ਉੱਥੇ ਵੀ।
ਸਰ, ਤੁਸੀਂ ਇੱਥੇ ਅੱਜ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਪ੍ਰੈਸ ਵੱਲੋਂ, ਪਿੰਡ ਵੱਲੋਂ ਅਸੀਂ ਕਰਦੇ ਹਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਅੱਜ ਆਪਣੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਵੀ ਪ੍ਰੈਸ ਰਿਪੋਰਟਰ ਸਾਰੇ ਵੀਰਾਂ ਦਾ ਆਉਣ ਤੇ ਜੀ ਆਇਆਂ ਕਹਿਣਾ। ਅੱਗੇ ਤੋਂ ਮੈਂ ਚਾਹੁੰਦਾ ਵੀ ਸਾਡਾ ਸਹਿਯੋਗ ਦਿਓ ਤੇ ਅਸੀਂ ਤੁਹਾਡੇ ਨਾਲ ਹਰ ਸਮੇਂ ਤਿਆਰ ਹਾਂ।
Thank you.
Thank you sir.